ਮੰਗ ਪੱਤਰ ਦੇ ਵਿੱਚ ਜੋ ਸਾਰੀਆਂ ਮੰਗਾਂ ਲਿਖ ਦਿੱਤੀਆਂ ਗਈਆਂ, ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਾਰੀਆਂ ਸੰਗਤਾਂ ਨੂੰ ਮੰਗਾਂ ਪੜ੍ਹ ਕੇ ਨਗਰ ਨੂੰ ਵਿਸ਼ਵਾਸ ਦਿਵਾਉਣ।
ਪਿੰਡ ਰਣਸੀਂਹ ਖੁਰਦ ਵਿਖੇ ਅੱਜ ਦੇ ਇਸ ਹੈਲਥ ਅਵੇਅਰਨੈਸ ਇਮਾਰਤ ਦੀ ਉਦਘਾਟਨ ਦੌਰਾਨ ਮੇਰੇ ਨਾਲ ਉਚੇਚੇ ਤੌਰ ਤੇ ਆਏ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਮਨਜੀਤ ਸਿੰਘ ਜੀ ਬਰਾੜ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਮੋਗਾ, ਔਰ ਸਰਦਾਰ ਜੀਵਨ ਸਿੰਘ ਜੀ ਸੈਦੋਕੇ, ਟਰੱਕ ਯੂਨੀਅਨ ਦੇ ਪ੍ਰਧਾਨ ਮਨਦੀਪ ਸਿੰਘ ਜੀ ਮਾਣੂਕੇ, ਤੇ ਇਸੇ ਪਿੰਡ ਦੇ ਜਿਨ੍ਹਾਂ ਨੇ ਇਹ ਇੱਕ ਯੋਗ ਅਗਵਾਈ ਕੀਤੀ ਹੈ ਸਰਦਾਰ ਸੁਰਜੀਤ ਸਿੰਘ ਜੀ ਰਣਸੀਂਹ ਖੁਰਦ, ਔਰ ਉਚੇਚੇ ਤੌ- ਤੌਰ ਤੇ ਐਸਐਮਓ ਸਾਹਿਬ ਡਾਕਟਰ ਸੰਜੇ ਪਵਾਰ ਜੀ, ਔਰ ਜਿਨ੍ਹਾਂ ਦੀ ਦੇਖ ਰੇਖ ਹੇਠ ਇਹ ਬਿਲਡਿੰਗ ਬਣੀ ਆ ਪੰਚਾਇਤੀ ਰਾਜ ਵੱਲੋਂ ਜੇਈ ਸਾਹਿਬ ਦਵਿੰਦਰ ਸਿੰਘ ਜੀ, ਤੇ ਸਾਡੇ ਹੋਰ ਪਾਰਟੀ ਦੇ ਬਹੁਤ ਸਾਰੇ ਆਗੂ ਸਾਹਿਬਾਨ ਖੜੇ ਆ ਵੱਖ-ਵੱਖ ਪਿੰਡਾਂ ਤੋਂ, ਤੇ ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲਵਾਂ ਤਾਂ ਬੜਾ ਟਾਈਮ ਲੱਗੂ, ਕਾਫੀ ਖੜੇ ਆ। ਔਰ ਪੱਤਰਕਾਰ ਸ਼ਮੀ ਗੁਪਤਾ ਜੀ, ਬੜਾ ਲੰਬਾ ਸਮਾਂ ਸੀ ਇਕੱਠਿਆਂ ਗੁਜ਼ਾਰਿਆ। ਤੇ ਜਿੰਨੇ ਵੀ ਤੁਸੀਂ ਪਿੰਡ ਵਾਸੀ, ਮੇਰੇ ਵੀਰ, ਮੇਰੇ ਬਜ਼ੁਰਗ, ਮੇਰੇ ਸਤਿਕਾਰਯੋਗ ਮਾਤਾਵਾਂ, ਮੇਰੇ ਸਤਿਕਾਰਯੋਗ ਭੈਣਾਂ, ਜਿੰਨੇ ਵੀ ਤੁਸੀਂ ਹਾਜ਼ਰ ਹੋ, ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਬਿਲਡਿੰਗ ਦਾ ਉਦਘਾਟਨ ਕੀਤਾ ਔਰ ਮੈਂ ਡਾਕਟਰ ਸਾਹਿਬ ਹੋਰਾਂ ਨਾਲ ਗੱਲ ਕੀਤੀ, ਪੁੱਛਿਆ ਕਿ ਕਿੰਨੇ ਕੁ ਪੇਸ਼ੈਂਟ ਆਉਂਦੇ ਆ। ਇਹਨਾਂ ਨੇ ਦੱਸਿਆ ਕਿ ਵੀਹ ਪੇਸ਼ੈਂਟ ਹਾਲ ਦੀ ਘੜੀ, ਜਿਹੜਾ ਆਪਾਂ ਕਹਿੰਦੇ ਸਟਾਰਟਿੰਗ ਨੂੰ ਸ਼ੁਰੂਆਤ ਕਹਿ ਸਕਦੇ ਹਾਂ, ਸ਼ੁਰੂਆਤੀ ਦੌਰ ਦੇ ਵਿੱਚ ਵੀਹ ਪੇਸ਼ੈਂਟ ਆ ਰਹੇ ਨੇ ਪਿੰਡ ਚੋਂ। ਛੋਟਾ ਜਿਹਾ ਪਿੰਡ ਆ ਇਹ, ਜਿਹੜੀ ਆਪਣੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਸਹੂਲਤ ਹੋਊਗੀ, ਕਿਉਂਕਿ ਰਾਤ ਬਰਾਤੇ ਕੋਈ ਪ੍ਰੋਬਲਮ ਆ ਜੇ, ਇੱਕਦਮ ਤੁਸੀਂ ਨਿਹਾਲ ਸਿੰਘ ਵਾਲੇ ਜਾਣਾ, ਮੋਗੇ ਜਾਣਾ ਬੜਾ ਮੁਸ਼ਕਲ ਹੋ ਜਾਂਦਾ, ਕੋਈ ਘਟਨਾ ਵਾਪਰ ਜੇ, ਤਾਂ ਤੁਸੀਂ ਇਸ ਬਿਲਡਿੰਗ ਦੀ ਜੋ ਇਸ ਇਹ ਹਸਪੀਟਲ ਬਣਿਆ, ਹੈਲਥ ਵੈਲਨੈਸ ਸੈਂਟਰ ਬਣਿਆ, ਇਹਨੂੰ ਤੁਸੀਂ ਉਹਦਾ ਲਾਭ ਉਠਾ ਸਕਦੇ ਹੋ। ਹੋ ਸਕਦਾ ਵੀ ਤੁਹਾਨੂੰ ਮੋਗੇ ਜਾਣਾ ਨਾ ਪਵੇ, ਹੋ ਸਕਦਾ ਤੁਹਾਨੂੰ ਨਿਹਾਲ ਸਿੰਘ ਵਾਲੇ ਜਾਣਾ ਨਾ ਪਵੇ, ਇੱਥੇ ਹੀ ਅਹ, ਜਿਹੜਾ ਆਪਣੀ ਸਮੱਸਿਆ ਤੁਹਾਡੀ ਸਿਹਤ ਦੀ, ਉਹ ਇੱਥੇ ਹੀ ਠੀਕ ਹੋ ਜਾਵੇ। ਇਸ ਕਰਕੇ ਸਾਡੇ ਲਈ ਬੜਾ ਲਾਭਕਾਰੀ ਹੈ। ਤੇ ਬਾਕੀ ਪ੍ਰਧਾਨ ਜੀ ਸੁਰਜੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਪਿੰਡ ਵਾਲਿਆਂ ਨੇ ਸਰਬਸੰਮਤੀ ਨਾਲ ਗੁਰਦੁਆਰਾ ਸਾਹਿਬ ਕਮੇਟੀ ਦਾ ਵੀ ਪ੍ਰਧਾਨ ਬਣਾਇਆ, ਔਰ ਮੇਰੇ ਨਾਲ ਹਮੇਸ਼ਾ ਅਟੈਚ ਰਹਿੰਦੇ ਨੇ, ਜੁੜੇ ਰਹਿੰਦੇ ਨੇ, ਕੰਮਾਂ ਲਈ ਅਕਸਰ ਆਉਂਦੇ ਰਹਿੰਦੇ ਨੇ। ਜਦੋਂ ਵੀ ਕੋਈ ਗੱਲ ਕਰਨੀ ਹੈ, ਕਿਸੇ ਵੀ ਪਿੰਡ ਦੀ ਗੱਲ ਚੱਲਦੀ ਹੋਵੇ, ਇਹਨਾਂ ਨੇ ਰਣਸੀਂਹ ਖੁਰਦ ਦੀ ਕੋਈ ਨਾ ਕੋਈ ਮੰਗ ਲਾਜ਼ਮੀ ਰੱਖਣੀ ਹੈ।
ਸੋ ਅਸੀਂ ਇਹਨਾਂ ਦੀਆਂ ਮੰਗਾਂ ਨੂੰ ਹਮੇਸ਼ਾ ਪ੍ਰਵਾਨ ਕਰਦੇ ਹਾਂ। ਅੱਜ ਵੀ ਜੋ ਇਹਨਾਂ ਨੇ ਮੰਗ ਪੱਤਰ ਦਿੱਤਾ।
ਹੋ ਗਿਆ ਫੋਟੋ ਦੱਸ ਦਿਓ ਜੀ, ਫਿਰ ਕਰਨੀ ਹੈ। ਕਰ ਲਓ
ਸਾਰੇ ਗੁਰਦੁਆਰਾ ਸਾਹਿਬ ਨੇ ਗੱਲ ਕਰੋ।
ਡਾਕਟਰ ਸਾਹਿਬ, ਡਾਕਟਰ ਸੰਜੇ ਕੁਮਾਰ ਇੱਧਰ ਧਿਆਨ ਨਾਲ ਬਈ, ਮਾੜਾ ਹੈ ਸਾਰੇ ਕਰ ਲਈ। ਮੈਂ ਤਾਂ ਇੱਕ ਫੋਟੋ ਕਰਕੇ ਮੁੜ ਕੇ ਪਾਸੇ ਆਣਾ ਬਣਾਈ ਕਰਕੇ ਧਿਆਨ ਨਾਲ, ਧਿਆਨ ਨਾਲ। ਕਾਲਾ ਜੀ ਵੱਡਾ ਭਾਈ ਸਾਹਿਬ, ਦੇਖੀ ਕਰਾ। ਹਾਂਜੀ, ਖੋਲੋ ਖੋਲੋ। ਹਾਂਜੀ, ਹੁਣ ਦੇਖਿਓ ਜੀ, ਐਮਐਲਏ ਸਾਹਿਬ ਦੇਖਿਓ ਹੁਣ। ਠੀਕ ਹੈ ਜੀ।
ਬੜੀ ਵਾਰ ਕਾਂਗਰਸ ਪਾਰਟੀ ਦੀ ਬੜੀ ਵਾਰ ਸਰਕਾਰ ਆਈ, ਪਰ ਇਹ ਛੱਪੜ ਖਾਲੀ ਹੁੰਦੇ ਨੇ ਅਸੀਂ ਵੇਖਿਆ। ਔਰ ਜਿਹੜੇ ਵੱਡੀ ਉਮਰ ਦੇ ਆ ਇੱਥੇ ਮੌਜੂਦ ਗਵਰਨਮੈਂਟ ਦੇ ਕੰਮ ਚੱਲਦੇ ਆ ਤੇ ਇਸੇ ਤਰ੍ਹਾਂ ਹੀ ਜਾਰੀ ਰਹਿਣਾ।
ਇਹ ਜਿਹੜੇ ਟਰੀਟਮੈਂਟ ਪਲਾਂਟ ਹੈ, ਇਹ ਹੋਰ ਵੀ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਅ,
ਹਾਂ ਹਾਂ, ਬੜੇ ਪਿੰਡ ਆ ਜੀ। ਮੇਰੇ ਆਪਣੇ ਪਿੰਡ ਬਲਾਸਪੁਰ ਆ, ਆ ਕੁੱਸੇ ਪਿੰਡ ਗੁਰਪ੍ਰੀਤ ਖੜਾ ਕੁੱਸੇ ਆ, ਰੌਂਤੇ ਆ, ਬਹੁਤ ਸਾਰੇ ਪਿੰਡਾਂ ਦੇ ਵਿੱਚ, ਲੋਪੋ ਆ, ਜਵਾਹਰ ਸਿੰਘ ਵਾਲਾ, ਹਾਂ ਜਵਾਹਰ ਸਿੰਘ ਵਾਲਾ, ਬਹੁਤ ਪਿੰਡਾਂ ਦੇ ਵਿੱਚ ਅ, ਬੜੀ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ।
ਤੇ ਅ, ਜੇ ਪੰਚਾਇਤੀ ਚੋਣਾਂ ਦੀ ਗੱਲ ਕੀਤੀ ਜਾਵੇ, ਪੰਚਾਇਤੀ ਚੋਣਾਂ ਕਦੋਂ ਉਮੀਦ ਹੈ ਕਿ ਅ, ਪੰਚਾਇਤੀ ਚੋਣਾਂ ਹੋਣ ਜਾ ਰਹੀਆਂ? ਤੇ ਜੇ ਹਲਕਾ ਨਿਹਾਲ ਸਿੰਘ ਵਾਲੇ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਅ, ਤਿਆਰ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ?
ਬਿਲਕੁਲ ਜੀ, ਬਿਲਕੁਲ, ਅਸੀਂ ਬਿਲਕੁਲ ਤਿਆਰ ਹਾਂ। ਪੰਚਾਇਤੀ ਚੋਣਾਂ ਅ, ਜਲਦ ਹੋਣ ਜਾ ਰਹੀਆਂ ਤੇ ਜਦੋਂ ਚੋ- ਚੋਣਾਂ ਹੋਣਗੇ ਬੜੇ ਸੋਹਣੇ ਨਤੀਜੇ ਹੋਣਗੇ, ਕਿਉਂਕਿ ਪਿੰਡਾਂ ਦੇ ਲੋਕ ਬੜੇ ਖੁਸ਼ ਨੇ। ਅਸੀਂ ਵਿਚਰਦੇ ਹਾਂ ਸਾਰਾ ਦਿਨ। ਮੈਂ ਜੇ ਮੈਂ ਨਿਹਾਲ ਸਿੰਘ ਵਾਲੇ ਦੀ ਗੱਲ ਕਰਾਂ, ਪਹਿਲਾਂ ਮੈਂ ਆਪਣੇ ਘਰ ਮਿਲਦਾ, ਫਿਰ ਮੈਂ ਦਫ਼ਤਰ ਮਿਲਦਾ, ਫਿਰ ਪਿੰਡਾਂ ਦੇ ਵਿੱਚ ਮੈਂ ਜਾਂਦਾ, ਭੋਗਾਂ ਵਿਆਹ ਤੇ ਜਾਈਦਾ, ਸਾਨੂੰ ਪਤਾ ਲੱਗਦਾ ਕਿ ਲੋਕ ਅ, ਬੜੇ ਖੁਸ਼ ਨੇ।
ਸੋ ਸਾਡੇ ਨਾਲ ਇਸ ਵਕਤ ਪ੍ਰਧਾਨ ਜੀ ਵੀ ਮੌਜੂਦ ਹੈ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੈ। ਪ੍ਰਧਾਨ ਜੀ, ਤੁਸੀਂ ਅ, ਚਾਰ ਹਲਕਿਆਂ ਦੇ ਉੱਪਰ ਤੁਹਾਡੀ ਨਜ਼ਰ ਹੁੰਦੀ ਹੈ, ਜ਼ਿਲ੍ਹਾ ਪ੍ਰਧਾਨ ਹੋ ਆਮ ਆਦਮੀ ਪਾਰਟੀ ਦੇ, ਜਿਹੜੇ ਵਿਧਾਇਕ ਹੈ, ਕਾਰਗੁਜ਼ਾਰੀ ਕਿਵੇਂ ਲੱਗਦੀ ਹੈ ਤੁਹਾਨੂੰ?
ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੀ, ਹਰ ਪਿੰਡ ਹੈ ਜਿਹੜਾ ਉੱਥੇ ਵਿਕਾਸ ਦੇ ਕਾਰਜ ਚੱਲ ਰਹੇ ਆ। ਜੋ ਵੀ ਹੈ ਐਮਐਲਏ ਸਾਹਿਬ ਦੀ ਯੋਗ ਅਗਵਾਈ ਹੈ, ਸਾਡੇ ਵਰਕਰ ਹੈ ਜਿਹੜੀ ਉਹਨਾਂ ਦੀ ਹਿੰਮਤ ਨਾਲ ਤੇ ਜਿਹੜਾ ਸਮੁੱਚਾ ਸਟਾਫ ਹੈ ਸਾਰਿਆਂ ਦੀ ਰਲੀ ਮਿਲੀ ਜਿਹੜਾ ਸਹਿਯੋਗ, ਉਹਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਛੱਪੜਾਂ ਦਾ ਨਿਕਾਸ ਆ ਉਹ ਹੋ ਰਿਹਾ। ਗਲੀਆਂ ਨਾਲੀਆਂ ਤਾਂ ਚਲੋ ਪੱਕੀਆਂ ਹੋ ਹੀ ਰਹੀਆਂ, ਹੋਰ ਵੀ ਬੜੇ ਪਾਰਕ ਬਣ ਰਹੇ ਆ, ਬੜੇ ਖੇਡ ਗਰਾਊਂਡ ਗਰਾਊਂਡ ਬਣ ਰਹੇ ਆ ਤੇ ਇਹੀ ਵਿਕਾਸ ਦੇ ਕੰਮ ਚੱਲਦੇ ਆ।
ਵਿਰੋਧੀਆਂ ਵੱਲੋਂ ਕਈ ਸਵਾਲ ਚੁੱਕੇ ਜਾਂਦੇ ਆ ਕਿ ਅ, ਆਮ ਆਦਮੀ ਪਾਰਟੀ ਸਰਕਾਰ ਕੁਝ ਕਰ ਨਹੀਂ ਰਹੀ ਜੀ, ਕੰਮ ਨਹੀਂ ਕਰ ਰਹੀ। ਇਹ ਕੀ ਕਾਰਨ ਹੈ ਕਿ ਕੀ ਅ, ਸਰਕਾਰ ਦੇ ਕੰਮ ਸਾਹਮਣੇ ਨਹੀਂ ਆ ਰਹੇ ਜਾਂ ਅ, ਵਿਰੋਧੀ ਆਪਣੀ ਸਿਆਸੀ ਰੋਟੀਆਂ ਹੀ ਸੇਕ ਰਹੇ?
ਤੁਹਾਡੇ ਸਵਾਲ 'ਚ ਹੀ ਉਹਦਾ ਜਵਾਬ ਹੈ, ਵਿਰੋਧੀਆਂ ਦਾ ਕੰਮ ਹੀ ਹੁੰਦਾ ਸਵਾਲ ਚੱਕਣਾ।
ਹੂੰ
ਉਹ ਤਾਂ ਚਾਹੇ ਆਪਾਂ ਚੰਗਾ ਕਰਾਂਗੇ, ਉਹਨਾਂ ਨੇ ਤਾਂ ਵੀ ਸਵਾਲ ਚੱਕਦੇ ਰਹਿਣਾ। ਉਹ ਆਪਦਾ ਫਰਜ਼ ਪੂਰਾ ਕਰਨਗੇ, ਆਪਾਂ ਲੋਕਾਂ ਦੇ ਕੰਮ ਕਰਕੇ ਆਪਦਾ ਫਰਜ਼ ਪੂਰਾ ਕਰਾਂਗੇ।
ਹੂੰ ਆਮ ਆਦਮੀ ਪਾਰਟੀ ਪੂਰੇ ਜ਼ਿਲ੍ਹੇ ਦੇ ਵਿੱਚ ਤਿਆਰ ਹੈ ਜੀ ਜ- ਪੰਚਾਇਤੀ ਚੋਣਾਂ ਨੂੰ ਲੈ ਕੇ?
ਤੇ ਬਿਲਕੁਲ ਬਿਲਕੁਲ ਤਿਆਰ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
ਔਰ ਬਹੁਤ ਸਾਰੇ ਜਿਹੜੇ ਸਮਗਲਰ ਆ ਉਹ ਫੜੇ ਵੀ ਗਏ ਆ, ਉਹਨਾਂ ਦੇ ਪਰਚੇ ਦਰਜ ਕੀਤੇ ਗਏ ਆ, ਉਹਨਾਂ ਨੂੰ ਜੇਲ੍ਹਾਂ ਸੁੱਟਿਆ ਗਿਆ। ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਇਹ ਬੰਦੇ ਨਸ਼ਾ ਵੇਚਦੇ ਸੀ, ਨਸ਼ਾ ਵੇਚ ਕੇ ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ, ਕੋਠੀਆਂ ਬਣਾਈਆਂ, ਜ਼ਮੀਨਾਂ ਬਣਾਈਆਂ, ਉਹ ਸਾਰੀ ਉਹਨਾਂ ਦੀ ਪ੍ਰਾਪਰਟੀ ਅਸੀਂ ਅਟੈਚ ਕਰ ਰਹੇ ਹਾਂ, ਅਟੈ- ਸਰਕਾਰ ਦੇ ਕਬਜ਼ੇ 'ਚ ਲੈ ਰਹੇ ਹਾਂ, ਤਾਂ ਕਿ ਹੋਰ ਕਿਸੇ ਕੰਨ ਹੋ ਜਾਣ ਵੀ ਇਸ ਤਰ੍ਹਾਂ ਦਾ ਕੰਮ ਨਾ ਕਰਨ।
ਜੀ।
ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਦੇ ਨਾਲ ਲੱਗੇ ਹੋਏ ਹਾਂ, ਕਿਉਂਕਿ ਇਹ ਕੋਈ ਅੱਜ ਦੀ ਸਮੱਸਿਆ ਨਹੀਂ, ਇਹ ਕੋਈ ਕੱਲ੍ਹ ਦੀ ਸਮੱਸਿਆ ਨਹੀਂ, ਇਹ ਤਾਂ ਬੜੇ ਲੰਬੇ
ਜੀ। ਜੀ ਜੀ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਾਲਾ ਪੁੱਛ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਨਸਾਫ
ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਲੰਬਾ ਸਮਾਂ ਰਾਜ ਰਹੀ ਹੈ, ਉਸ ਸਮੇਂ ਵੀ ਸੀ ਔਰ ਕਾਂਗਰਸ ਪਾਰਟੀ ਵੇਲੇ ਵੀ ਸੀ, ਪਰ ਜਿਹੜੀ ਤਵੱਜੋ ਨਾਲ ਅਸੀਂ ਬੰਦ ਕਰਨ ਲਈ ਯਤਨਸ਼ੀਲ ਹਾਂ ਤੇ ਇਹ ਪਹਿਲਾਂ ਖਿਆਲ ਪ੍ਰੋਪਰ ਨਹੀਂ ਦਿੱਤਾ
ਜੀ ਜੀ
ਉਹ ਹਜੇ ਹਟੀਆਂ ਨਹੀਂ, ਦੁਬਾਰਾ ਫੇਰ ਹੋ ਰਹੀਆਂ।
ਦਿੱਤਾ ਗਿਆ। ਜੇ ਕਿਤੇ ਪਹਿਲਾਂ ਪਹਿਲੀਆਂ ਸਰਕਾਰਾਂ ਇਸ ਗੱਲ ਤੇ ਸਖਤੀ ਕਰਦੀਆਂ, ਸ਼ਾਇਦ ਇਹ ਨੌਬਤ ਨਾ ਆਉਂਦੀ।
ਠੀਕ ਠੀਕ।
ਜੀ
ਇਹ ਤਾਂ ਇਹ ਇਹ ਤਾਂ ਬਹੁਤ ਵੱਡਾ ਇੱਕ ਸਿਸਟਮ ਬਣ ਗਿਆ ਇਹਨਾਂ ਦਾ, ਇਹਨੂੰ ਤੋੜਨ ਤੋੜਨ ਵਾਸਤੇ ਥੋੜ੍ਹਾ ਸਮਾਂ ਚਾਹੀਦਾ, ਸਮਾਂ ਲੱਗ ਰਿਹਾ, ਅਸੀਂ ਕਰ ਦਿਆਂਗੇ।
ਜੀ ਜੀ। ਹਾਂਜੀ ਜੀ, ਵੱਡਾ ਜਾਲ ਹੈ ਇਹ, ਜਿਵੇਂ ਆਪਾਂ ਨੂੰ ਪਤਾ ਹੀ ਹੈ ਪਹਿਲੀਆਂ ਸਰਕਾਰਾਂ ਤੋਂ ਨਹੀਂ ਹੋਇਆ, ਇਸੇ ਆਸ ਤੇ ਲੋਕਾਂ ਨੇ ਵੋਟ ਪਾਈ ਸੀ, ਉਹ ਲੋਕਾਂ ਨੂੰ ਜ਼ਰੂਰੀ ਹੈ, ਜਿਵੇਂ ਹੁਣ ਤੁਸੀਂ ਦੱਸਿਆ ਹਨਾ ਵੀ ਅਸੀਂ ਵਰਕ ਕਰ ਰਹੇ ਹਾਂ।
ਹਾਂ,
ਦੂਜਾ ਇਹ ਹੈ ਵੀ ਜਿਵੇਂ ਲਾ ਐਂਡ ਆਰਡਰ ਹੈ ਤੇ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਗਈਆਂ, ਇਹਨਾਂ ਤੇ ਵੀ ਥੋੜ੍ਹਾ ਜਿਹਾ ਕੰਟਰੋਲ ਦਾ ਕੀ ਪ੍ਰੋਸੈਸ ਚੱਲ ਰਿਹਾ ਤੁਹਾਡਾ? ਬਹੁਤ ਜ਼ਿਆਦਾ ਵੱਧ ਗਿਆ ਕੰਮ
ਮੈਂ ਅੱਜ ਵੀ ਐਸ ਐਮ ਸਾਹਿਬ ਨਾਲ ਗੱਲ ਕਰਕੇ ਹਟਿਆ ਵੀ ਇੱਕ ਦੋ ਘਟਨਾਵਾਂ ਪਿਛਲੇ ਦਿਨਾਂ 'ਚ ਵਾਪਰੀਆਂ।
ਜੀ।